ਇਹ ਕੀ ਆ? ਚਿਰੀ। ਕਿਹਨੇ ਬਾ ਕੇ ਦਿੱਤੀ? ਨਾ, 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 ਖਰਾਬ ਹੋ ਜਾਣੀ। ਮੰਮੀ ਨੇ ਬਣਾ ਕੇ ਦਿੱਤੀ ਸਮਰ ਨੂੰ ਆਟੇ ਦੀ ਚਿੜੀ। ਆਟੇ ਦੀ, ਆਟੇ ਦੀ ਕੀ ਆ, ਕੀ ਆ, ਕੀ ਆ, ਕੀ ਆ? ਚਿਰੀ ਬਹੂ। ਆਟੇ ਦੀ ਚਿੜੀ ਖਾਈ। ਇਹ ਦੇਖੋ। ਅੱਛਾ, ਇੱਦਾਂ ਰੱਖੀ, ਹੱਥ ਨਾ ਲਾਈਂ, ਆਹ ਟੁੱਟ ਜਾਣੀ, ਖਰਾਬ ਹੋ ਜਾਣੀ, ਖਰਾਬ ਹੋ ਜਾਣੀ ਇਹ। ਪਾਪਾ ਉਹ ਉੱਤੇ ਗਏ ਆ, ਬਾਥਰੂਮ ਚ ਗਏ ਆ ਪਾਪਾ। ਪਾਪਾ ਨੂੰ ਵੀ ਖਵਾਉਣੀ ਆ। ਹੋਏ, ਖਰਾਬ ਹੋ ਜਾਣੀ, ਹੱਥ ਨਾ ਲਾ, ਖਰਾਬ ਹੋ ਜਾਣੀ ਆ। ਔਰ ਪਾਪਾ।
ਇਹ ਕੀ ਆ? ਇਹ ਬਹੂ।
ਕਾਂ ਆ ਕੇ ਕਾਂ ਆ?
ਕਾਂ, ਚਿੜੀ। ਨੰਗ ਨੰਗ।
ਪਾਪਾ ਨੂੰ ਡਰਾ ਦੇ, ਪਾਪਾ ਨੂੰ ਡਰਾ ਦੇ।
ਚਿੜੀ ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਹਾਏ, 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 ਡਰ ਗਿਆ, ਡਰ ਗਿਆ, ਡਰ ਗਿਆ, ਡਰ ਗਿਆ।
ਮੇਰੀ ਆ, ਮੇਰੀ ਆ।
ਓ ਲੈ ਲਾ, ਖਰਾਬ ਕਰਤੀ। ਹਾਂ। ਮੰਮੀ ਨੇ ਬਣਾ ਕੇ ਦਿੱਤੀ, ਕਿੰਨੀ ਵਧੀਆ ਲੱਗਦੀ ਨਾ।
ਚਿੜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਤੇ ਅਸੀਂ ਇੱਧਰ ਰੈਡੀ ਸ਼ੈਡੀ ਹੋ ਗਏ ਆ। ਸਮਰ ਨੋ ਪੁੱਤ, ਮਜ਼ਾਕ ਕਰਨੀ ਹੈ ਨਾ, ਪਾਰੀ ਮੈਂ ਵੀ ਸਿਰ ਤੇ ਲਈ ਆ ਚੁੰਨੀ ਆ ਦੇ। ਤੇ ਸਾਡੇ ਪਿੰਡ ਹੈਗਾ ਆ ਜੀ ਮੇਲਾ ਜਗ੍ਹਾ ਤੇ, ਤੇ ਉੱਥੇ ਚੱਲੇ ਆ। ਟਾਈਮ 11:30 ਹੋ ਗਏ ਆ। ਤੇ ਮੈਂ ਫਿਰ ਆਹੀ ਸੂਟ ਸੀਗਾ ਬਾਹਰ, ਮੈਂ ਕਿਹਾ ਇਹੀ ਪਾ ਲੈਂਦੀ ਆ ਹੁਣ ਥੋੜਾ। ਇਹ ਏਦਾਂ ਬਸ ਪਿੰਡ ਪੁੰਡ ਨੂੰ ਮਾੜਾ ਮੋਟਾ ਜਾਣਾ ਹੁੰਦਾ, ਉੱਥੇ ਲਾ ਲੈਣਾ ਆ। ਇਹ ਥੋੜਾ ਖਰਾਬ ਜਿਹਾ ਹੋ ਚੱਲਾ, ਹੋ ਗਿਆ ਆ। ਤੇ ਬਸ ਅਸੀਂ ਚੱਲੇ ਆ। ਕੱਪੜੇ ਵਗੈਰਾ ਸਾਰੇ ਧੋ ਧੂ ਕੇ ਸੁੱਕਣੇ ਪਾ ਤੇ ਸੀ, ਕੰਮ ਕਾਰ ਸਾਡੇ ਨਿਬੜ ਗਏ ਆ। ਤੇ ਸਮਰ ਨੂੰ ਵੀ ਰੈਡੀ ਕਰ ਦਿੱਤਾ ਸੀਗਾ, ਮੰਮੀ ਵੀ ਹੋ ਗਈ। ਮੰਮੀ ਆਟਾ ਪਾਉਂਦੇ ਪਏ ਆ ਲਿਫਾਫੇ 'ਚ ਲੈ ਕੇ ਜਾਣ ਲਈ। ਲਿਆ ਸਹੀ ਕਰਾਂ ਪੁੱਤ, ਧਾਗਾ ਆ ਨਿਕਲਿਆ।
ਚਲੋ ਇੱਧਰ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ, ਬਾਏ ਬਾਏ ਕਰ ਦਿਓ, ਫਾਈ ਕਿਸ਼ੀ ਵੀ ਕਰ ਦਿਓ। ਓਏ ਹੋਏ ਓਏ ਹੋਏ, ਇਹ ਸਤਿ ਸ੍ਰੀ ਅਕਾਲ ਕਰਤੀ, ਕਿੰਨੇ ਦਿਨਾਂ ਬਾਅਦ ਕੀਤੀ ਅੱਜ। ਚਲੋ ਜੀ, ਉੱਥੇ ਜਾ ਕੇ ਜੇ ਕੋਈ ਵੀਡੀਓ ਬਣਾਈ ਤਾਂ ਫਿਰ ਜ਼ਰੂਰ ਐਡ ਕਰਾਂਗੇ ਨਾਲ।
ਨਹੀਂ ਪਤਾ ਬਣਾ।
ਤੁਸੀਂ ਬਾਲ ਕਿੱਦਾਂ ਚੱਕਿਆ ਆ? ਬਾਲ ਦੇ ਦਿਓ। ਕਿਹਦਾ ਮਾਲ ਆ ਇਹ? ਕਿਹਦਾ ਆ? ਤੇਰਾ? ਤੇਰਾ ਮਾਲ ਆ ਸੱਚੀ? ਪਾਪਾ ਕਿੱਥੇ ਗਏ ਆ? ਹਾਂ, ਗੰਦਾ ਹੋ ਜਾਣਾ, ਗੰਦਾ ਹੋ ਜਾਣਾ, ਬਾਬਿਆਂ ਨੇ ਕੁੱਟਣਾ ਫੇ, ਕਹਿਣਾ ਕਾਕੇ ਨੇ ਗੰਦਾ ਮਾਲ ਚੱਕਿਆ ਆ। ਨੇ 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 ਨੇ, ਇਹ ਤਾਂ ਇੱਕ ਵੀ ਨਹੀਂ ਲੈਂਦਾ, ਦੋ ਦੋ ਸਿਰ ਤੇ ਰੱਖਣ ਲੱਗਾ ਆ।
ਹੂੰ ਹੂੰ। ਮੇਰੇ ਪੁੱਤ ਨੇ ਜੈ ਕਿੱਦਾਂ ਕਰਨੀ ਆ? ਮੇਰੇ ਪੁੱਤ ਨੇ ਜੈ ਕਿੱਦਾਂ ਕਰਨੀ? ਐਦਾਂ। ਹਾਏ ਨੀ ਮੇਰੀ ਲੱਦ, ਏਦਾਂ ਜੈ ਕਰਨੀ ਆ, ਏਦਾਂ ਕਰਨੀ ਆ ਜੈ।
ਨਾ ਲਾਈ ਨਾ ਪੁੱਤ, ਓ ਲਾਈ ਨਾ, ਫੇ ਜੈ ਨਹੀਂ ਹੋਣੀ, ਬਾਬਿਆਂ ਨੇ ਕੁੱਟਣਾ।
ਨਹੀਂ ਲਾਉਣਾ ਨਹੀਂ।
ਦੌੜ ਗਿਆ।
ਚਲੋ ਚੱਲੀਏ, ਉਹਦੇ ਆ ਗਏ ਸਰੋਜ ਨੂੰ।
ਚਲੋ ਆ ਜਾ ਚੱਲੀਏ।
ਚਲੋ ਜਿੰਦਾ।
ਹਾਂਜੀ, ਲਓ ਜੀ, ਅਸੀਂ ਆ ਗਏ ਸੀਗੇ ਮੱਥਾ ਟੇਕ ਕੇ। ਉੱਥੇ ਫਿਰ ਮੈਂ ਕਲਿੱਪ ਕੋਈ ਨਹੀਂ ਲਈ, ਸਾਨੂੰ ਆਉਣਾ ਪਿਆ ਤੇ ਕੋਈ ਕੰਮ ਸੀਗਾ ਇਸ ਕਰਕੇ। ਇੱਦਾਂ ਤੇ ਇੱਦਾਂ ਫੋਨ ਵਾਲਾ। ਤੇ ਅਸੀਂ ਨਾ ਚਾਹ ਪੀਤੀ ਉੱਥੇ, ਨਾ ਕੁਛ ਨਹੀਂ ਖਾਧਾ ਪੀਤਾ, ਬਸ ਮੱਥਾ ਟੇਕ ਕੇ ਜਗ੍ਹਾ ਤੇ ਨਾਲ ਹੀ ਅਸੀਂ ਆ ਗਏ। ਤਾਂ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ ਇਸ ਕਰਕੇ। ਤੇ ਉਹਨਾਂ ਨੂੰ ਵੀ ਖੇਲ ਲਾ, ਮੈਂ ਕਿਹਾ ਚੱਲ ਖੇਡੀ ਜਾਵੇ ਇੱਦੇ ਕੱਪੜੇ ਫਿਰ ਲਾ ਦਾਂਗੇ ਜਦੋਂ ਗੰਦੇ ਗੁੰਦੇ ਕਰ ਲਏ ਨੇ। ਤੇ ਪੁੱਤ ਥੱਲੇ ਨਾ ਬਾਲ ਲਈ ਬਾਲ ਬੈੱਡ ਦੇ। ਤੇ ਬਾਕੀ ਟਾਈਮ ਜੀ ਹੋ ਗਿਆ ਆ 2:15 ਤੇ ਰੋਟੀ ਪਾਣੀ ਹਜੇ ਦੁਪਹਿਰ ਦਾ ਖਾਣਾ ਆ, ਖਾਧਾ ਨੀਗਾ। ਤਾਂ ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ ਤੇ ਸਾਡੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਜੋ ਸਾਡਾ ਵਾਚ ਟਾਈਮ ਆ ਜਿਹੜਾ ਪੂਰਾ ਹੋ ਸਕੇ। ਪਲੀਜ਼ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਵਲੌਗ ਜਦੋਂ ਦੇਖਦੇ ਹੁੰਦੇ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿੰਨੇ ਵੀ ਜਾਣੇ ਦੇਖਦੇ ਆ ਤੇ ਦੱਸਿਆ ਕਰੋ ਵੀ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਬਾਕੀ ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਤੇ ਆ ਸਮਰ ਨੇ ਨਾ ਆਹ ਸੀਗਾ ਸਕੈਚ ਪੈਨ ਜਿਹਾ ਇਹਦੇ, ਉਹ ਚੱਕ ਕੇ ਨਾ ਇਹਦੇ ਕੰਧਾਂ ਤੇ ਇਹ ਵੀ ਮਾਰਨ ਲੱਗ ਪਏ। ਮੈਂ ਕਿਹਾ ਚਲੋ ਜੀ, ਇਹ ਵੀ ਸ਼ੁਰੂ ਹੋ ਗਿਆ ਹੁਣ। ਤੇ ਆ ਕੰਧ ਤੇ ਸਾਰੇ ਇਹਨੇ ਆਹ ਲਕੀਰਾਂ ਜਿਹੀਆਂ ਇਹਨੇ ਹੀ ਮਾਰੀਆਂ ਆ ਸਮਰ ਨੇ।
ਸਮਰ। ਤੇ ਆਹ ਸਾਡਾ ਸਟੈਂਡ ਹੈ ਜੀ, ਵੀਡੀਓ ਜਦੋਂ ਮੈਂ ਬਣਾਉਣੀ ਹੁੰਦੀ ਆ, ਸਮਰ ਦੇ ਪਾਪਾ ਨੇ ਮੈਨੂੰ ਇੱਦਾਂ ਬਣਾ ਕੇ ਦਿੱਤਾ ਆ। ਜੇ ਤੁਹਾਨੂੰ ਇਹ ਵੀ ਵਧੀਆ ਲੱਗਾ ਤਾਂ ਪਲੀਜ਼ ਜ਼ਰੂਰ ਕਮੈਂਟ ਕਰਿਓ। ਇਸ ਤਰ੍ਹਾਂ ਨਹੀਂ ਬਣਾ ਕੇ ਦਿੱਤਾ ਸੀਗਾ ਮੈਨੂੰ, ਥੋੜ੍ਹਾ ਕਾਫੀ ਮਹੀਨੇ ਹੋ ਗਏ ਜਦੋਂ ਦਾ ਸ਼ੁਰੂ ਕੀਤਾ, ਉਹ ਤੋਂ ਇੱਕ ਦੋ ਮਹੀਨਿਆਂ ਬਾਅਦ ਇਹਨੇ ਮੈਨੂੰ ਇੱਦਾਂ ਬਣਾ ਕੇ ਦੇ ਦਿੱਤਾ ਸੀ। ਮੈਨੂੰ ਔਖਾ ਹੁੰਦਾ ਸੀਗਾ ਇਕੱਲੀ ਨੂੰ ਵੀਡੀਓ ਬਣਾਉਣਾ ਫਿਰ, ਅਤੇ ਇਸ ਕਰਕੇ ਹੁਣ ਸਮਰ ਦੇ ਪਾਪਾ ਕਿੰਨੇ ਦਿਨ ਹੋ ਗਏ ਸੀਗੇ ਘਰ ਹੀ ਸੀਗੇ, ਇਸ ਕਰਕੇ ਫਿਰ ਮੈਨੂੰ ਇਹਦੀ ਲੋੜ ਨਹੀਂ ਪਈ ਇੰਨੀ ਖਾਸ। ਅਤੇ ਬਾਕੀ ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ। ਹਾਏ ਨੀ ਇੰਨਾ ਗੁੱਸਾ, ਨੀ ਇੰਨਾ ਗੁੱਸਾ, ਓਏ ਨੋ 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 ਨੋ, ਇਹ ਨਾ ਕਿਸੇ ਨਿਆਣੇ ਨੂੰ ਹੱਥ ਨਹੀਂ ਲਾਉਣ ਦਿੰਦਾ ਇਹਨੂੰ। ਨਹੀਂ ਪੁੱਤ, ਖਰਾਬ ਹੋ ਜਾਣਾ, ਖਰਾਬ ਹੋ ਜਾਣਾ ਇਹ। ਹਾਈ ਬਾਓ ਬਾਓ, ਸੋਹਣਾ ਬੱਚਾ, ਸੋਹਣਾ ਬੱਚਾ ਕਿਹੜਾ ਆ? ਸੋਹਣਾ ਬੱਚਾ। ਨੋ ਨੋ ਸਮਰ, 1 2 3, ਕਹਿ 3, ਉਹ ਕਹਿ 3 3। ਹਾਂ, ਤੂੰ ਉਹ ਕੀ ਕੀਤਾ? ਹਾਂ ਬਹੂ ਬਾਤ ਹਾਂ। ਹਾਂਜੀ ਲਓ ਜੀ, ਹੈ ਨਾ ਬਣਾਈ ਸੀਗੀ ਚਟਣੀ ਜਿਹੀ, ਪਿਆਜ਼ ਮੈਂ ਗ੍ਰਾਈਂਡ ਕਰ ਲਏ ਸੀਗੇ ਅਤੇ ਟਮਾਟੇ ਪਾ ਕੇ ਕੱਟ, ਮਿਰਚਾਂ ਕੱਟ ਕੇ ਪਾ ਕੇ ਇੱਦਾਂ ਬਣਾ ਲਈ ਸੀਗੀ ਤੜਕਾ ਜਿਹਾ। ਅਤੇ ਇੱਧਰ ਰੋਟੀ ਬਣਾਉਣੀ, ਮੰਮੀ ਨੂੰ ਮੈਂ ਰੋਟੀ ਦੇ ਆਈ ਹਾਂ, ਤਾਂ ਬਸ ਮੈਂ ਆਪਣੇ ਜੋਗੀ ਬਣਾਉਣੀ ਆ ਇੱਕ ਦੋ ਕੁ। ਅਤੇ ਦੁਪਹਿਰਾ ਇਹ ਬਣਦਾ ਪਿਆ, ਅੱਜ ਸਾਨੂੰ 2:30 ਵੱਜ ਗਏ ਦੁਪਹਿਰੇ ਨੂੰ।
ਜਾਂਦਾ ਥੱਲੇ ਆਹ ਤਾਂ ਇੰਨੇ ਕੁ ਥੱਲੀਆਂ ਪਾਥੀਆਂ, ਇਹ ਥੱਲੀਆਂ ਹੀ ਪੈਣੀਆਂ ਸਾਰੀਆਂ ਤਾਂ।
ਆ ਸੱਟ ਕੇ ਗਿਆ ਨਾ ਆਹ।
ਉਹ ਤਾਂ ਕੱਲ੍ਹ ਦਾ ਹੀ ਸਿੱਟਿਆ, ਹੁਣ ਕੱਲ੍ਹ ਨੂੰ ਦੇਖੂਗੀ।
ਮੱਛਰ ਦੇ ਕਿੰਨਾ।
ਗਰਮੀ ਬਣੀ ਆ, ਉਹ ਇੰਨੇ ਕੁ ਪਾਥੀਆਂ ਥੱਲੀਆਂ ਕਰਨੀਆਂ। ਇਹ ਕੁੱਟ ਕੇ ਹੁਣ ਚੱਕ ਥੱਲ ਕਰਨੀ ਪੈਣੀ ਹੈ।
ਆਹ ਦੇ ਤਾਂ ਕਿੱਡਾ ਢੇਰ ਆ।
ਉਹ ਥੱਲੀਆਂ ਹੱਥ ਦਾ ਪੱਥਣ ਲੱਗੀ ਸੀ ਆਹ ਇੰਨਾ ਤਾਂ ਮੈਂ ਕਿਹਾ ਹੁਣ ਇੰਨੀ ਪੱਥਣ ਕੱਲ੍ਹ ਨੂੰ ਦੇਖੂਗੀ। ਇਹ ਛੱਡ ਦੇਣੀਆਂ ਜਿੰਨੀਆਂ ਥੱਲ ਹੁੰਦੀਆਂ।
ਇਹਨਾਂ ਨੂੰ ਪੱਠੇ ਪੁੱਠੇ ਨਹੀਂ ਪਾਉਣੇ ਹੁੰਦੇ ਇਸ ਵੇਲੇ।
ਪਾ ਲੈਣਗੇ ਰਾਤ ਨੂੰ ਪਾ ਲਾਂਗੇ।
ਉਹ ਤਾਂ ਕਿੰਨਾ ਉਹ ਸੈਂਟਰ ਜਿਹਾ ਬੰਦਾ ਉੱਥੇ ਹੀ ਬੰਨ ਲਵੇ ਪਸ਼ੂ ਚੁੱਕ ਲੈਂਦਾ ਵਾ।
ਆਹੋ।